ਆ ਪਰਸੋਂ ਇੱਕ ਸਿੰਘ ਦਾ ਫੋਨ ਆਇਆ ਸੀ, ਤਜਰਬੇ ਮਿਲਦੇ ਰਹਿੰਦੇ ਸਿੰਘਾਂ ਤੋਂ। ਕਹਿੰਦਾ ਮੈਂ ਇੰਗਲੈਂਡ ਤੋਂ ਆ ਕੇ ਇੱਥੇ ਆਪਣੇ ਪਿੰਡ ਰਹਿ ਰਿਹਾ ਪੰਜਾਬ 'ਚ। ਮੇਰੇ ਪਿਤਾ ਜੀ ਬਿਮਾਰ ਹੋ ਗਏ, ਮੈਂ ਜਿਹੜਾ ਰੁਪਈਆ ਲਿਆਇਆ ਸੀ ਇੱਥੋਂ ਉਹ ਸਾਰਾ ਪਿਤਾ ਜੀ ਤੇ ਲੱਗ ਗਿਆ, ਬਹੁਤ ਗਰੀਬੀ ਆ ਗਈ, ਬੜੇ ਦੁਖੀ ਆ, ਪਿਤਾ ਜੀ ਠੀਕ ਵੀ ਨਹੀਂ ਹੋਏ। ਤਾਂ ਮੈਂ ਕਥਾ ਸੁਣੀ ਸੀ YouTube ਤੇ ਵੀ ਬ੍ਰਹਮ ਕਵਚ ਦਾ ਪਾਠ ਕਰੀਏ ਤਾਂ ਸਭ ਕੁਝ ਮਿਲ ਜਾਂਦਾ। ਮੈਂ ਕਿਹਾ ਹਾਂ। ਕਹਿੰਦਾ ਮੈਂ ਬ੍ਰਹਮ ਕਵਚ ਸ਼ੁਰੂ ਕੀਤਾ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ। ਕਈ ਮੈਨੂੰ ਰੋਜ਼ ਫੋਨ ਤੇ ਪੁੱਛਦੇ ਆ, ਕਿਵੇਂ ਆਰੰਭ ਕਰਨਾ? ਮੈਂ ਕਿਹਾ ਮੈਂ ਤਾਂ ਰੋਜ਼ ਕਹਿਣਾ, ਪਹਿਲਾਂ ਉੱਠੋ, ਕੇਸੀ ਇਸ਼ਨਾਨ ਕਰੋ, ਦੇਗ ਬਣਾਓ, ਥੱਲੇ ਸੁੱਚਾ ਕੱਪੜਾ, ਕੋਈ ਧੋਤੀ ਹੋਈ ਚਾਦਰ ਵਿਛਾ ਲਓ, ਮਾਲਾ ਲੈ ਕੇ ਆਪਣਾ ਮੂਹਰੇ ਜਲ ਰੱਖ ਕੇ, ਜਾਂ ਵੈਸੇ ਗਿਣਤੀ ਕਰਨੀ ਵੈਸੇ ਕਰ ਲਓ, ਜੋਤ ਲਾ ਲਓ ਨਾਲ ਜੇ ਹਿੰਮਤ ਹੈਗੀ ਆ। ਇੱਕ ਹੁੰਦੀ ਹੈ ਜੋ ਅਸੀਂ ਸੁਣਿਆ, ਅਸੀਂ ਤਾਂ ਸੱਤ ਬਚਨ ਵਾਲੇ ਆ, ਅਸੀਂ ਪ੍ਰਸ਼ਨ ਨਹੀਂ ਕਰਦੇ ਅੱਗੇ। ਮੈਂ ਹੁਣ ਸਾਰਿਆਂ ਨੂੰ ਕਹਿ ਦਿੰਦਾ, ਬਸ ਬੋਲਣਾ ਨਹੀਂ ਮੂਹਰੇ, ਸੱਤ ਬਚਨ ਕਹਿ, ਨਹੀਂ ਤਾਂ ਉੱਠ ਕੇ ਭੱਜ ਜਾ ਇੱਥੋਂ। ਔਰ ਲੋਕ ਆਪਦਾ ਦਿਮਾਗ ਬਹੁਤ ਲੜਾਉਂਦੇ ਅੱਜ ਕੱਲ੍ਹ, ਇਹ ਕਿਉਂ, ਆਹ ਕਿਵੇਂ, ਆਹ ਕਾਹਦੇ ਲਈ। ਜਿਹੜਾ ਬੰਦਾ ਇਹੀਆਂ ਜਿਹੀਆਂ ਗੱਲਾਂ ਕਰਦਾ ਉਹ ਕਾਮਯਾਬ ਨਹੀਂ ਹੁੰਦਾ ਕਦੇ। ਸੱਤ ਬਚਨ ਹੀ ਕਹੀਦਾ। ਗੁਰੂ ਨਾਨਕ ਸਾਹਿਬ ਨੇ ਬਾਬਾ ਲਹਿਣਾ ਜੀ ਨੂੰ ਕਿਹਾ, ਕਹਿੰਦੇ ਦੇਖੋ ਰਾਤ ਦੇ 12 ਵਜੇ ਆ, ਕਹਿੰਦੇ ਪੁਰਖਾ ਬਸਤਰ ਧੋ ਲਿਆ, ਸੂਰਜ ਚੜ੍ਹ ਗਿਆ, ਸੁਕਾ ਕੇ ਲਿਆ। ਬਾਬਾ ਬੁੱਢਾ ਜੀ ਕਹਿੰਦੇ ਮਹਾਰਾਜ ਹਾਲੇ ਤਾਂ ਅੱਧੀ ਰਾਤ ਆ। ਬਾਬਾ ਲਹਿਣਾ ਜੀ ਨੂੰ ਫੇਰ ਮਹਾਰਾਜ ਕਹਿੰਦੇ ਬਸਤਰ ਧੋ ਲਿਆ ਭਾਈ, ਸੂਰਜ ਚੜ੍ਹ ਗਿਆ। ਉਹ ਵੀ ਹੈਰਾਨ ਹੁੰਦੇ ਮੰਦਰ ਤਾਂ, ਪਰ ਉਹ ਕਹਿੰਦੇ ਵੀ ਇਹ ਨਿਰੰਕਾਰ ਜੀ ਨੇ। ਉਹ ਸੱਚਮੁੱਚ ਨਿਰੰਕਾਰ ਜੀ ਮੰਨਦੇ ਸੀ ਉਹਨਾਂ ਨੂੰ। ਕਹਿੰਦੇ ਕਿਹਾ ਤਾਂ ਚੜ੍ਹਿਆ ਹੀ ਹੋਊ। ਜਦ ਉਹ ਬਸਤਰ ਧੋਣ ਵਾਸਤੇ ਗਏ ਦਰਿਆ ਤੇ, ਬਾਕੀ ਉੱਥੇ ਸੂਰਜ ਚੜ੍ਹਿਆ ਹੋਇਆ। ਕੱਪੜੇ ਵੀ ਧੋ ਲਏ, ਸੁਕਾ ਵੀ ਲਏ, ਤਹਿਆਂ ਵੀ ਲਾ ਲਈਆਂ। ਜਦ ਵਾਪਸ ਮੁੜੇ ਤਾਂ ਫੇਰ ਅੱਧੀ ਰਾਤ ਉੱਥੇ। ਬਾਬਾ ਬੁੱਢਾ ਜੀ ਕਹਿੰਦੇ ਮੈਨੂੰ ਇੱਕ ਨਹੀਂ ਸਮਝ ਲੱਗੀ, ਕੱਪੜੇ ਵੀ ਲਗਾਏ, ਧੋ ਵੀ ਲਿਆਂਦੇ, ਤਹਿਆਂ ਵੀ ਲਾਤੀਆਂ, ਲੈ ਵੀ ਆਂਦੇ ਆ, ਤੇ ਸੀ ਅੱਧੀ ਰਾਤ। ਬਾਬਾ ਲਹਿਣਾ ਜੀ ਹੱਸਣ ਲੱਗੇ, ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਕੀ ਜਾਣਦੇ ਹੋ? ਕਹਿੰਦੇ ਇਹ ਤਾਂ ਆਪ ਨਿਰੰਕਾਰ ਨੇ। ਕਹਿੰਦੇ ਫਿਰ ਆ ਚੰਦ ਸੂਰਜ ਕਿਹਦੇ ਹੁਕਮ ਚੱਲਦੇ ਨੇ? ਕਹਿੰਦੇ ਨਿਰੰਕਾਰ ਜੀ ਦੇ। ਕਹਿੰਦੇ ਨਿਰੰਕਾਰ ਨੇ ਹੀ ਕਿਹਾ ਵੀ ਦਿਨ ਚੜ੍ਹ ਗਿਆ। ਗੱਲ ਸਮਝਣ ਵਾਲੀ ਹੈ ਇਹ। ਜਿਹੜਾ ਬੰਦਾ ਸੱਤ ਬਚਨ ਨਹੀਂ ਕਹਿ ਸਕਦਾ, ਉਹ ਗੱਲ ਇਹ ਹੁੰਦੀ ਹੈ ਵੀ ਜੋਤ ਲਾ ਲਓ, ਚੜ੍ਹਦੇ ਨੂੰ ਮੂੰਹ ਕਰਕੇ ਬਹਿਣਾ ਹਮੇਸ਼ਾ, ਪਾਠ ਜਦੋਂ ਵੀ ਕਰਨਾ। ਹੁਣ ਇਹਦੇ ਵਿੱਚ ਘੋਖ ਘੋਖਣ ਦੀ ਕੋਈ ਲੋੜ ਨਹੀਂ ਹੈ ਵੀ ਐ ਨੂੰ ਕਰੋ ਜੀ, ਐ ਨੂੰ। ਹਾਂ, ਇੱਕ ਗੱਲ ਹੈ, ਜੇ ਕਰਨੀ ਹੈ ਪਰਮੇਸ਼ਰ ਦੀ ਪ੍ਰਾਪਤੀ, ਪ੍ਰਾਪਤੀ ਲਈ ਜੇ ਕੋਈ ਪਾਠ ਕਰਨਾ ਹੈ, ਤਾਂ ਜਿੱਧਰ ਨੂੰ ਮਰਜ਼ੀ ਮੂੰਹ ਕਰ ਲਓ, ਭਾਵੇਂ ਪੁੱਠੇ ਲਟਕ ਜਾਓ, ਉਹਦੀ ਪ੍ਰਾਪਤੀ ਲਈ ਕੋਈ ਦਿਸ਼ਾ ਨਹੀਂ ਹੁੰਦੀ। ਪਰ ਕਈ ਕਾਰਜਾਂ ਲਈ ਥੱਲੇ ਥੱਲੇ ਦਿਸ਼ਾ ਹੁੰਦੀ।
ਇਸ ਕਰਕੇ ਹਰ ਚੀਜ਼ ਆਪਣੀ ਦਿਸ਼ਾ ਚ ਨੂੰ ਹੀ ਚੱਲਦੀ ਆ। ਹੁਣ ਜੇ ਅਸੀਂ ਇੱਧਰ ਨੂੰ ਆਉਣਾ ਸੀ ਤਾਂ ਇੱਧਰਲੀ ਦਿਸ਼ਾ ਨੂੰ ਜਾਣਾ ਸੀ। ਜੇ ਜਹਾਜ਼ ਵੀ ਉੱਡਦੇ ਤਾਂ ਉਹ ਵੀ ਦਿਸ਼ਾ ਦੇ ਹਿਸਾਬ ਨਾਲ ਹੀ ਜਾਂਦੇ। ਚੜ੍ਹਦੇ ਨੂੰ ਮੂੰਹ ਕਰਕੇ ਬਹਿਣਾ, 32 ਵਾਰੀ ਬ੍ਰਹਮ ਕਵਚ ਕਰਨਾ ਹੈ। 32 ਵਾਰ ਕਰਦੇ ਕਰਦੇ ਕੰਠ ਕਰਕੇ ਇਹਨੂੰ ਹੌਲੀ ਹੌਲੀ 64 ਵਾਰੀ ਤੇ ਲਿਜਾਓ। ਫਿਰ ਇੱਕ ਮਾਲਾ, ਦੋ ਮਾਲਾ, ਪੰਜ ਮਾਲਾ, ਜਿੰਨਾ ਗੁੜ ਪਾਉਂਗੇ ਓਨਾ ਹੀ ਮਿੱਠਾ। ਔਰ ਤੁਸੀਂ ਜਿਨ੍ਹਾਂ ਨੇ ਵਿੱਚ ਇਹ ਨਹੀਂ ਸੋਚਣਾ ਕਿ ਮੈਂ ਤਾਂ ਅੰਮ੍ਰਿਤ ਨਹੀਂ ਛਕਿਆ ਹੋਇਆ। ਕਈ ਕਹਿਣਗੇ, ਉਹ ਗੱਲ ਵਧੀਆ ਉਹਨਾਂ ਦੀ, ਅੰਮ੍ਰਿਤ ਤਾਂ ਨਹੀਂ ਛਕਿਆ, ਕਹਿੰਦੇ ਜੀ ਉਹ ਅੰਮ੍ਰਿਤ ਵਰਗਾ ਹੀ ਹੈ ਜੀਵਨ। ਮੈਂ ਕਿਹਾ ਉਹ ਕਿਵੇਂ? ਦੇਖੋ ਮੀਟ ਆਂਡਾ ਸ਼ਰਾਬ ਤਮਾਕੂ ਵਰਤਦੇ ਨਹੀਂ। ਮੈਂ ਚੱਲ ਤਾਂ ਵੀ ਸ਼ੁਕਰ ਹੈ, ਇੱਕ ਸਿੱਖ ਇਹੋ ਜਿਹਾ ਤਾਂ ਮਿਲਿਆ, ਨਹੀਂ ਤਾਂ ਨਸ਼ਿਆਂ ਨੇ ਮਾਰ ਲਏ ਸਾਰੇ। ਇਸ ਕਰਕੇ ਜੇ ਤੁਹਾਡੇ 'ਚ ਕੋਈ ਇਹ ਸੋਚਦਾ ਮੈਂ ਤਾਂ ਹਲੇ ਅੰਮ੍ਰਿਤ ਨਹੀਂ ਛਕਿਆ, ਅਸੀਂ ਤਾਂ ਹਲੇ ਆਏ ਨਹੀਂ, ਇੱਕ ਵਾਰ ਪੜ੍ਹਨਾ ਸ਼ੁਰੂ ਕਰੋ, ਖਬਰ ਹੈ ਤੁਹਾਡੀ ਲੈਟਰੀ ਪਹਿਲਾਂ ਲੱਗ ਜੇ। ਆ ਕਈ ਮੋਨਿਆਂ ਦੀ ਲੈਟਰੀ ਪਹਿਲਾਂ ਲੱਗ ਗਈ। ਆ ਗੰਗਾ ਨਗਰ ਸੀ ਇੱਕ, ਸੁਣ ਲਈ ਕਥਾ, ਬ੍ਰਹਮ ਕਵਚ ਦਾ ਵੀ ਇੰਤਜ਼ਾਮ ਕਰ ਲਿਆ, ਨਹਾ ਧੋ ਕੇ ਬਹਿ ਵੀ ਗਿਆ, ਦੇਗ ਬਣਾ ਲਈ ਘਰਦਿਆਂ ਤੋਂ। ਕਹਿੰਦਾ 5-7 ਦਿਨ ਕੀਤਾ, ਪੰਜਵੇਂ ਸੱਤਵੇਂ ਦਿਨ ਨੂੰ ਕਹਿੰਦਾ ਮੈਂ ਫਿਰ ਉੱਠਿਆ ਨਹੀਂ, ਚੱਲ ਛੱਡ ਕੀ ਕਰਨਾ। ਕਹਿੰਦਾ ਜਦ ਮੈਂ ਉੱਠਿਆ ਨਾ ਤਾਂ ਮੈਨੂੰ ਆਵਾਜ਼ ਆਈ, ਕਹਿੰਦਾ ਓਏ ਕੁਰਹਿਤੀਆ, ਉੱਠ ਕੇ ਪਾਠ ਕਰ। ਕਹਿੰਦਾ ਮੈਂ ਉੱਠ ਕੇ ਦੇਖਿਆ, ਖੱਬਾ ਸੱਜਾ ਕੋਈ ਦਿਖਿਆ ਨਹੀਂ ਮੈਨੂੰ। ਕਹਿੰਦਾ ਓ ਕੁਰਹਿਤੀਆ, ਤੂੰ ਫੇਰ ਸੌਂ ਗਿਆ, ਉੱਠ ਕੇ ਪਾਠ ਕਰ। ਕਹਿੰਦਾ ਮੈਂ ਆਖਿਆ ਵੀ ਕਿਤੇ ਇਹ ਤਾਂ ਕੋਈ ਹੋਰ ਹੀ ਆ ਕਰਾਰੀ ਜਿਹੀ ਆਵਾਜ਼ 'ਚ। ਫੌਜਾਂ ਦੀ ਆਵਾਜ਼ ਕਰਾਰੀ ਬੜੀ ਹੁੰਦੀ ਹੈ, ਬਹੁਤ ਦਬਕਾ ਹੁੰਦਾ, ਤਕੜਾ ਬੰਦਾ ਉਹੀ ਕੰਬਣ ਲੱਗ ਜਾਂਦਾ, ਉਹਨੂੰ ਖਾਲਸਾ ਕਹਿੰਦੇ ਆ। ਆਪਾਂ ਤਾਂ ਉਹੀ ਮਾੜੇ ਮੋਟੇ ਆ, ਆਪਣੇ ਤਾਂ ਕੋਈ ਡਰਦਾ ਹੀ ਨਹੀਂ। ਉਹ ਜਦੋਂ ਉੱਠ ਕੇ ਕਹਿੰਦਾ ਮੈਂ ਪਾਠ ਪੂਜਾ, ਕਹਿੰਦਾ ਗਿਆਨੀ ਜੀ ਮੈਂ ਹੁਣ ਇੱਕ ਪ੍ਰਣ ਕਰ ਲਿਆ। ਮੈਂ ਕੀ? ਹੁਣ ਮੈਂ ਦਾੜ੍ਹੀ ਕੇਸ ਵੀ ਰੱਖੂੰ, ਹੁਣ ਮੈਂ ਅੰਮ੍ਰਿਤ ਵੀ ਛਕੂੰਗਾ। ਕਹਿੰਦਾ ਹੁਣ ਮੈਨੂੰ ਪੈਣ ਤਾਂ ਦੇਣਾ ਨਹੀਂ ਇਹਨਾਂ ਨੇ। ਮੈਂ ਕਿਹਾ ਇਹ ਤਾਂ ਪੱਕੀ ਗੱਲ ਹੈ, ਜਦੋਂ ਆੜੀ ਹੋ ਜਾਂਦੀ ਨੇ ਇਹਨਾਂ ਨਾਲ, ਫਿਰ ਇਹ ਪੈਣ ਨਹੀਂ ਦਿੰਦੇ। ਇਹ ਤਾਂ ਕਈ ਸਿੰਘ ਮੈਨੂੰ ਦੱਸਦੇ, ਕਹਿੰਦੇ 12 ਵਜੇ ਜੈਕਾਰੇ ਛੱਡਣ ਲੱਗ ਜਾਂਦੇ ਆ ਕਿ ਉੱਠੋ ਖਾਲਸਾ ਜੀ, ਸੁਸਰੀ ਸੌਂਦੀ ਹੁੰਦੀ ਆ, ਉੱਠੋ। ਫਿਰ ਇੱਕ ਸਿੰਘ ਕਹਿੰਦਾ ਮੈਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਅੱਗੇ, ਮਹਾਰਾਜ ਵੀ ਮੈਂ 101 ਜਪਜੀ ਸਾਹਿਬ ਵੀ ਕਰਨਾ, ਫਿਰ ਆਹ ਪਾਠ ਵੀ ਕਰਨਾ, ਵੀ ਮੈਨੂੰ ਕਿਰਪਾ ਕਰ ਦਿਓ, ਮੈਂ 2 ਵਜੇ ਠਾਲ ਦਿਆ ਕਰ। ਮੈਂ 12 ਵਜੇ, ਮੈਂ 11 ਵਜੇ ਤਾਂ ਸੁੱਤਾ। ਫਿਰ ਹੁਕਮ ਹੋਇਆ ਫੌਜਾਂ ਨੂੰ ਵੀ ਚੰਗਾ ਵੀ 2 ਵਜੇ ਠਾਲਿਆ ਕਰੋ ਇਹਨੂੰ। ਤੇ ਇਸ ਕਰਕੇ ਸਾਧ ਸੰਗਤ ਸੱਤ ਸੱਤ ਬਚਨ ਕਹੋ। ਬੜੇ ਸਾਲ ਹੋ ਗਏ ਮੈਨੂੰ ਕਹਿੰਦੇ ਨੂੰ, 10 ਕੁ ਸਾਲ, ਉੱਦਾਂ ਤਾਂ 43ਵਾਂ ਸਾਲ ਹੈ ਮੈਨੂੰ ਕਥਾ ਕਰਦਿਆਂ ਨੂੰ। ਚਲੋ ਮੈਨੂੰ 1987 ਚ ਮੈਂ ਕਥਾ ਆਰੰਭ ਕੀਤੀ ਸੀ, 30-31 ਕੁ ਸਾਲ ਹੋ ਗਏ ਕਥਾ ਕਰਨ ਨੂੰ। ਮੈਂ ਕਹੀ ਜਾਂਦਾ, ਮੈਨੂੰ ਕਹਿੰਦੇ ਇਹ ਨਹੀਂ ਠੀਕ, ਐ ਨਹੀਂ ਠੀਕ ਹੋਏ। ਮੈਨੂੰ ਪਤਾ, ਮੈਂ ਫਿਰ ਚੁੱਪ ਕਰਕੇ ਬੈਠ ਜਾਂਦਾ। ਮੈਂ ਕਿਹਾ ਕੋਈ ਨਹੀਂ, ਮੈਂ 5 ਸਾਲ ਉਡੀਕ ਲੈਂਦਾ ਹੁਣ, 5-10 ਸਾਲ ਮੈਂ ਉਡੀਕਦਾ, ਤੁਸੀਂ ਕੀ ਕਰਦੇ ਹੋ, ਵੀ ਕਿਹੜੀਆਂ ਮੱਲਾਂ ਮਾਰਦੇ ਹੋ, ਕਿਹੜੇ ਮੋਰਚੇ ਜਿੱਤਦੇ ਹੋ। ਹੁਣ ਜਦੋਂ ਆਪਣੇ ਯਤਨ ਯੁਤਨ ਕਰਕੇ ਹੁਣ ਫੇਰ ਮੇਰੇ ਵੱਲ ਨੂੰ ਆਉਣ ਲੱਗ ਪਏ। ਉਹ ਗੱਲ ਜੀ ਬਣੀ ਨਹੀਂ ਸੱਤ, ਮੈਂ ਫਿਰ ਪਹਿਲਾਂ ਹੀ ਮੰਨ ਲੈਂਦੇ, 10 ਸਾਲ ਖਰਾਬ ਕਰ ਲਏ।
ਪਹਿਲਾਂ ਹੀ ਗੱਲ ਮੰਨ ਲੈਂਦੇ ਮੇਰੀ। ਇਸ ਕਰਕੇ ਆ ਕਿ ਕੋਈ ਵੀ ਤੁਹਾਡੇ 'ਚ ਬੈਠਾ, ਕਈ ਪੁੱਛਣਗੇ ਅਸੀਂ ਤਾਂ ਜੀ, ਕਈ ਹਿੰਦੂ ਵੀਰਾਂ ਦੇ ਫੋਨ ਆਉਂਦੇ ਆ, ਕਿਉਂ ਤੰਗੀ ਤਾਂ ਹੁਣ ਸਾਰਿਆਂ ਨੂੰ ਹੀ ਆ। ਹਰੇਕ ਘਰ 'ਚ ਭੰਗ ਭੁੱਜ ਰਹੀ ਆ, ਹਰੇਕ ਘਰ 'ਚ ਲੜਾਈਆਂ ਹੋ ਰਹੀਆਂ, ਹਰੇਕ ਘਰ ਦੇ 'ਚ ਮੁਸੀਬਤਾਂ ਖੜੀਆਂ ਹੋ ਰਹੀਆਂ। ਉਹ ਕਹਿੰਦੇ ਅਸੀਂ ਹਿੰਦੂ ਹਾਂ, ਅਸੀਂ ਕਰ ਸਕਦੇ ਹਾਂ। ਮੈਂ ਕਿਹਾ ਮੀਟ, ਆਂਡਾ, ਸ਼ਰਾਬ, ਤੰਬਾਕੂ ਨਹੀਂ ਵਰਤਣਾ, ਬ੍ਰਹਮ ਕਵਚ ਕਰ ਲਓ, ਕੋਈ ਗੱਲ, ਨਹਾ ਧੋ ਕੇ ਸਿਰ ਢੱਕ ਕੇ ਬੈਠੋ, ਤੁਸੀਂ ਕਰ ਲਓ। ਇਹ ਕਿਹੜਾ ਮਹਾਰਾਜ ਮਨਾ ਕਰਦੇ ਬਾਣੀ ਪੜ੍ਹਨ ਤੋਂ? ਬਾਣੀ ਤਾਂ ਗੁਰੂ ਸਾਹਿਬ ਦੀ ਆ। ਕਈਆਂ ਦੇ ਵੀਰਾਂ ਦੇ ਫੋਨ ਆਏ, ਕਹਿੰਦੇ ਜੀ ਜਿਹੜੇ ਕੰਮ ਨਹੀਂ ਸੀ ਬਣਿਆ, ਨਜ਼ਾਰਾ ਆ ਗਿਆ ਵੀ ਕੰਮ ਸਾਡਾ ਬਣ ਗਿਆ, ਕਿਰਪਾ ਹੋ ਗਈ। ਇਸ ਕਰਕੇ ਮੈਂ ਕਈ ਦਿਨ ਦਾ ਸੋਚਦਾ ਸੀ ਵੀ ਮੈਂ ਸੰਗਤ ਨੂੰ ਦੱਸਾਂ ਵੀ ਇਹ ਮਰਿਆਦਾ ਬਾਰ-ਬਾਰ ਨਾ ਮੈਨੂੰ ਪੁੱਛੋਗਾ, ਮੇਰਾ ਸਿਰ ਖਾ ਜਾਂਦੇ ਸਾਰਾ ਦਿਨ 'ਚ 200-300 ਫੋਨ ਚੋਂ 100 ਫੋਨ ਤਾਂ ਇਹੀ ਆਉਂਦਾ, ਇਹ ਕੀ ਮਰਿਆਦਾ? ਮਰਿਆਦਾ ਤਾਂ ਮੈਂ ਕਈ ਵਾਰ ਸੁਣਾਉਂਦਾ। ਕਦੋਂ ਕਰਨਾ ਜੀ, ਕੀ ਟਾਈਮ ਹੈ? ਬ੍ਰਹਮ ਕਵਚ ਦਾ ਕੋਈ ਟਾਈਮ ਨਹੀਂ ਆ, ਜਦ ਮਰਜ਼ੀ ਕਰ ਲਓ। ਇਹਦੇ 'ਚ ਜਿਨ੍ਹਾਂ ਮਹਾਂਪੁਰਖਾਂ ਨਾਲ ਸਾਡੀਆਂ ਸੰਗਤਾਂ, ਪਹਿਲਾਂ ਉਹ ਕਹਿੰਦੇ ਸੀ ਅੰਮ੍ਰਿਤ ਵੇਲੇ ਤੋਂ ਬਿਨਾਂ ਹੋਰ ਨਹੀਂ ਕਹਿਣਾ, ਕੇਸੀ ਨਹਾਏ ਬਿਨਾਂ ਨਹੀਂ ਕਰਨਾ। ਮੈਂ ਕਿਹਾ ਇਹ ਹੁਣ ਸੰਗਤ ਦੀ ਕਈ ਵਾਰ ਪ੍ਰਬਲ ਇੱਛਾ ਹੁੰਦੀ ਵੀ ਸ਼ਾਮ ਨੂੰ, ਦੁਪਹਿਰੇ ਵੀ ਮੈਂ ਪਾਠ ਕਰਾਂ, ਫਿਰ ਉਹ ਤਾਂ ਨਾ ਕਰਨੇ। ਇਹ ਰਾਤ ਨੂੰ ਕਈ ਕਹਿੰਦੇ ਸੀ ਜਾਪ ਸਾਹਿਬ ਕਰਨੇ, ਜਪਜੀ ਸਾਹਿਬ, ਕਹਿੰਦੇ ਜਾਪ ਸਾਹਿਬ, ਜਪਜੀ ਸਾਹਿਬ ਅੰਮ੍ਰਿਤ ਵੇਲੇ ਦੀ ਬਾਣੀ ਆ, ਇਹ ਸ਼ਾਮ ਨੂੰ ਹਨੇਰੇ ਤੋਂ ਹਨੇਰੇ 'ਚ ਨਹੀਂ ਕਰ ਸਕਦੇ, ਸਵੇਰੇ ਸਵੇਰੇ ਕਰ ਸਕਦੇ ਜਪਜੀ ਸਾਹਿਬ, ਜਾਪ ਸਾਹਿਬ। ਮੈਂ ਕਿਹਾ ਹੁਣ ਮੈਨੂੰ ਕੈਨੇਡਾ, ਅਮਰੀਕਾ ਤੋਂ ਫੋਨ ਆਉਂਦੇ, ਰਾਤ ਨੂੰ ਡਿਊਟੀ ਤੋਂ 9 ਵਜੇ ਚੱਲਦੇ ਆ, 11 ਵਜੇ ਘਰੇ ਪਹੁੰਚਦੇ, ਉਹ ਕਹਿੰਦੇ ਜੀ ਕਰਦਾ 2 ਘੰਟੇ ਜਾਪ ਸਾਹਿਬ ਦਾ ਪਾਠ ਕਰੀਏ। ਫੇਰ ਅਖੀਰ ਇਹ ਰਾਹ ਖੋਲ੍ਹਤਾ ਉਹਨਾਂ ਨੇ, ਕਹਿੰਦੇ ਐਂ ਕਹੋ ਸਾਰਿਆਂ ਨੂੰ ਬ੍ਰਹਮ ਕਵਚ ਕਰ ਲੈਣ। ਫਿਰ 32 ਵਾਰੀ ਸਵੇਰੇ ਇੱਕ ਵਾਰ ਪੂਰੀ ਮਰਿਆਦਾ ਨਾਲ ਕਰ ਲਓ, ਬਾਅਦ ਵਿੱਚ ਜਿੰਨਾ ਜੀ ਕਰਦਾ ਖੁੱਲ੍ਹਾ ਹੀ ਪੜ੍ਹੀ ਜਾਓ। ਜੇ ਇਹਦੇ ਵਿੱਚੋਂ ਤੁਸੀਂ ਲੈਟਰਨ ਵਗੈਰਾ ਜਾ ਆਏ ਹੋ ਤਾਂ ਦੁਬਾਰਾ ਕੇਸੀ ਨਹਾਉਣਾ ਪਊਗਾ, ਸਾਰੇ ਕੱਪੜੇ ਬਦਲਣੇ ਪੈਣਗੇ, ਗਾਤਰਾ ਧੋਣਾ ਪਊਗਾ। ਪਰ ਇੱਕ ਚੀਜ਼ ਹੁੰਦੀ ਹੈ, ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ। ਇੱਕ ਵਾਰੀ ਸਿਰ 'ਚ ਪਾਣੀ ਪਾਉਣ ਦੀ ਆਦਤ ਬਣਾ ਲਓ ਤੇ ਬ੍ਰਹਮ ਕਵਚ ਕਰਨਾ ਸ਼ੁਰੂ ਕਰ ਦਿਓ। ਪੰਜ ਬਾਣੀਆਂ ਛੱਡਣ ਨੂੰ ਨਹੀਂ ਮੈਂ ਹੁਣ ਕਿਹਾ, ਕਈ ਕਹਿਣਗੇ ਪੰਜ ਬਾਣੀਆਂ ਤਾਂ ਪੜ੍ਹਨੀ ਹੀ ਪੜ੍ਹਨੀ ਹੈ। ਪੰਜ ਬਾਣੀਆਂ ਵੀ ਪੜ੍ਹਨੀਆਂ, ਮੂਲ ਮੰਤਰ ਵੀ ਪੜ੍ਹਨਾ, ਵਾਹਿਗੁਰੂ ਮੰਤਰ ਦਾ ਅਭਿਆਸ ਜਿੰਨਾ ਹੋ ਜੇ ਕਰਨਾ ਹੈ, ਰਹਿਰਾਸ ਵੀ ਸ਼ਾਮ ਨੂੰ ਪੜ੍ਹਨੀ ਹੈ, ਸੋਹਲਾ ਸਾਹਿਬ ਵੀ ਪੜ੍ਹ ਕੇ ਸੌਣਾ ਹੈ। ਇੱਕ ਤਾਂ ਉਹ ਜਿਹੜਾ ਰੌਲਾ ਗੌਲਾ ਪਾਉਂਦੇ ਆ, ਜਾਪ ਸਾਹਿਬ ਬਾਣੀ ਨਹੀਂ ਹੈ, ਇਹ ਨਹੀਂ ਹੈ। ਤੁਸੀਂ ਕੀ ਕਰਦੇ ਹੋ? ਤੁਸੀਂ ਚਫੇਰ ਗੜੀਏ ਬਣ ਜਾਂਦੇ ਹੋ। ਦੋਗਲੀ ਨੀਤੀ ਨਾ ਰੱਖਿਆ ਕਰੋ। ਅਸੀਂ ਉਹਨਾਂ ਨੂੰ ਸੁਣਨਾ ਹੀ ਨਹੀਂ। ਜਿਵੇਂ ਚੋਰ ਦੀ ਮਾਂ ਕਹਿੰਦੀ ਸੀ ਨਾ, ਪੁੱਤ ਜਦ ਮੰਦਰ ਦੇ ਮੂਹਰੇ ਲੰਘੇ, ਕਥਾ ਹੁੰਦੀ ਜਿੱਥੇ, ਐ ਉਂਗਲਾਂ ਦੇ ਕੇ ਫੇਰ ਲੰਘੀਂ। ਮੈਂ ਇਹ ਕਹਿਣਾ ਸਾਰਿਆਂ ਨੂੰ ਵੀ।